ਬਾਈ ਇੱਕ ਗੱਲ ਦੱਸਾਂ, ਗੁੱਸਾ ਤਾਂ ਨਹੀਂ ਕਰਦੇ? ਮੈਂ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਜੇ ਕੋਈ ਗਲਤ ਗੱਲ ਕਹੀ ਹੋਵੇ। ਬਈ ਜਿਹੜੇ ਪੰਜਵੀਂ ਸੱਤਵੀਂ ਚੋਂ ਉਹਨਾਂ ਤੱਕ ਇਹ ਵੀਡੀਓ ਕਿਸੇ ਨਾ ਕਿਸੇ ਢੰਗ ਨਾਲ ਪਹੁੰਚ ਤਾਂ ਜਾਣੀ ਹੈ। ਬਈ ਪੰਜ ਸੱਤ ਪੜ੍ਹ ਲਓ, ਬਹੁਤ ਆ। ਪੰਜ ਸੱਤ ਪੜ੍ਹ ਕੇ ਵੀਰੇ ਕੋਈ ਕੰਮ ਕਾਰ ਕਰ ਲਓ, ਕੋਈ ਕੰਮ ਸਿੱਖ ਲਓ, ਪੈਂਚਰ ਲਾਉਣੇ ਸਿੱਖ ਲਓ, ਕੋਈ ਮਕੈਨਿਕੀ ਸਿੱਖ ਲਓ, ਸਕੂਟਰ ਰਿਪੇਅਰ, ਮੋਟਰਸਾਈਕਲ ਰਿਪੇਅਰ ਸਿੱਖ ਲਓ, ਰੰਗ ਕਰਨਾ ਸਿੱਖ ਲਓ, ਜਾਂ ਤੁਸੀਂ ਹਲਵਾਈ ਦਾ ਕੰਮ ਸਿੱਖ ਲਓ, ਚੱਕੀ ਦਾ ਕੰਮ ਸਿੱਖ ਲਓ, ਬਾਈ ਜੀ ਕੁਲਚੇ ਦੀ ਰੇਹੜੀ ਲਾਉਣ ਲੱਗ ਜਿਓ, ਉਹ ਕੰਮ ਸਿੱਖ ਲਿਓ, ਕੋਈ ਵੀ ਕੰਮ ਸਿੱਖ ਲਓ ਬਾਈ, ਵਧੀਆ ਰਹੋਗੇ, ਨਹੀਂ ਤਾਂ ਬਹੁਤ ਪਛਤਾਓਗੇ ਵੀਰੇ। ਇਹ ਸਰਕਾਰਾਂ ਪੜ੍ਹਿਆ ਲਿਖਿਆ 'ਤੇ ਡੰਡੇ ਬਹੁਤ ਲਾਉਂਦੀਆਂ ਨੇ। ਆ ਤੁਹਾਨੂੰ ਬੀ ਐਡ ਐਮ ਐਡ ਜੀ ਕਰਾ ਕੇ ਮੁੜ ਕੇ ਤੁਹਾਡੇ ਡੰਡੇ ਮਾਰੀ ਜਾਣਗੀਆਂ ਸਿਰ 'ਚ, ਨੌਕਰੀ ਨੌਕਰੀ ਨਹੀਂ ਮਿਲਦੀ ਵੀਰੇ। ਅਤੇ ਪੜ੍ਹ ਲਿਖ ਕੇ ਤੁਸੀਂ ਕੋਈ ਕੰਮ ਨਹੀਂ ਸਿੱਖਣਾ। ਆਹ ਸਾਡੇ ਪਿੰਡ ਇੱਕ ਵੀ ਬੰਦਾ ਪੜ੍ਹਿਆ ਲਿਖਿਆ ਕੋਈ ਕੰਮ ਨਹੀਂ ਸਿੱਖ ਰਿਹਾ। ਅਨਪੜ੍ਹ ਜਿਹੜਾ ਘੱਟ ਪੜ੍ਹਿਆ ਉਹ ਵਿਚਾਰਾ ਕੰਮ ਸਿੱਖ ਰਿਹਾ, ਹਜ਼ਾਰ ਰੁਪਇਆ ਦਿਹਾੜੀ ਪਾ ਰਿਹਾ, ਤੀਹ ਹਜ਼ਾਰ ਮਹੀਨਾ, ਪੈਂਤੀ ਚਾਲੀ ਹਜ਼ਾਰ ਰੁਪਇਆ ਮਹੀਨਾ ਪਾ ਰਿਹਾ ਜਿਹੜਾ ਕੁਲਚੇ ਦੀ ਰੇਹੜੀ ਲਾ ਰਿਹਾ। ਜਿਹੜਾ ਪੈਂਚਰ ਲਾ ਰਿਹਾ ਉਹ ਵੀ ਵੀਹ ਪੱਚੀ ਤੀਹ ਹਜ਼ਾਰ ਮਹੀਨਾ ਕਮਾ ਰਿਹਾ। ਅਤੇ ਜਿੰਨੇ ਆ ਪੜ੍ਹੇ ਲਿਖੇ 'ਚ ਨੇ ਭਰਾਵੋ, ਕੋਈ ਕੰਮ ਨਹੀਂ ਕਰਦਾ, ਨਸ਼ਿਆਂ 'ਚ ਜਾ ਰਹੇ ਨੇ। ਮੈਂ ਤਾਂ ਹੀ ਕਹਿੰਦਾ ਪੰਜ ਸੱਤ ਪੜ੍ਹਾ ਲਓ ਆਪਦੇ ਜਵਾਕਾਂ ਨੂੰ, ਬਹੁਤ ਆ ਵੀਰੇ, ਉਹਨਾਂ ਨੂੰ ਕੋਈ ਕੰਮ ਕੁੰਮ ਸਿਖਾ ਲਓ। ਕਿਸੇ ਨੇ ਨੌਕਰੀ ਨੌਕਰੀ ਨਹੀਂ ਦੇਣੀ, ਸਿਰ 'ਚ ਡੰਡੇ ਮਾਰਦੀਆਂ ਨੇ ਸਰਕਾਰਾਂ। ਬਾਕੀ ਸਭ ਤੋਂ ਵੱਡੀ ਸਮੱਸਿਆ ਵੀਰੇ, ਵਿਆਹ ਵੀ ਨਹੀਂ ਹੁੰਦੇ। ਪੜ੍ਹੇ ਲਿਖਿਆਂ ਨੂੰ ਕੋਈ ਸਾਕ ਨਹੀਂ ਹੁੰਦਾ ਵੀਰੇ। ਸਾਡੇ ਪਿੰਡ ਵੀਹ ਬੈਠੇ ਆ ਮੁੰਡੇ, ਕੁੜੀਆਂ ਵੀਹ ਬੈਠੀਆਂ ਨੇ, ਆ ਬੀ ਐਡ ਐਮ ਐਡ ਪਤਾ ਨਹੀਂ ਕਿਹੜੀ ਕਿਹੜੀ ਐਡ ਕਰੀਆਂ ਨੇ। ਆਪਾਂ ਤਾਂ ਦਸ ਪੜ੍ਹੇ ਆਪਾਂ ਨੂੰ ਕੀ ਪਤਾ। ਬਾਹਲੀਆਂ ਪੜ੍ਹੀਆਂ ਲਿਖੀਆਂ ਵਿਚਾਰੀ, ਉਹਨਾਂ ਨੂੰ ਮੁੰਡਾ ਨਹੀਂ ਮਿਲਦਾ ਕੋਈ ਪੜ੍ਹਿਆ ਲਿਖਿਆ। ਜੇ ਕੋਈ ਮਿਲ ਜੇ, ਕੋਈ ਕੰਮ ਨਹੀਂ ਕਰਦਾ ਹੁੰਦਾ, ਵਿਹਲਾ ਹੁੰਦਾ, ਉਹ ਕਹਿੰਦਾ ਮੈਨੂੰ ਨੌਕਰੀ ਨਹੀਂ ਦਿੱਤੀ ਸਰਕਾਰ ਨੇ, ਕੰਮ ਮੈਂ ਕੋਈ ਸਿੱਖਿਆ ਨਹੀਂ। ਬਾਹਲਾ ਔਖਾ ਭਰਾਵਾ। ਤੁਸੀਂ ਚੁੱਪ ਕਰਕੇ ਕੋਈ ਨਾ ਕੋਈ ਕੰਮ ਕਾਰ ਸਿੱਖ ਲਓ, ਨਹੀਂ ਤਾਂ ਨਾ ਤਾਂ ਤੁਹਾਨੂੰ ਕੰਮ ਮਿਲਣਾ ਕੋਈ, ਨਾ ਤੁਹਾਡਾ ਵਿਆਹ ਹੋਣਾ। ਛੜੇ ਮਰਨ ਨਾਲੋਂ ਚੰਗਾ ਬਾਈ ਪੰਜ ਸੱਤ ਪੜ੍ਹ ਕੇ ਕੋਈ ਕੰਮ ਸਿੱਖ ਲਓ। ਮੈਂ ਸੱਚੀ ਗੱਲ ਕਹਿਣਾ ਬਈ, ਮੈਂ ਬਹੁਤ ਦੇਖ ਲਏ ਸਾਡੇ ਪਿੰਡ 'ਚ ਭਰੇ ਪਏ ਨੇ। ਉੱਤੋਂ ਦੀ ਫਿਰ ਉਹਨਾਂ ਦੀ ਟੌਰ ਦੇਖਣ ਵਾਲੀ ਹੁੰਦੀ ਹੈ, ਐਂ ਲੱਗਦੇ ਹੁੰਦੇ ਨੇ ਜਿਵੇਂ ਜੱਜ ਲੱਗੇ ਹੁੰਦੇ ਨੇ, ਜੇਬ 'ਚ ਰੁਪਈਆ ਨਹੀਂ ਹੁੰਦਾ ਵਿਚਾਰਿਆਂ ਦੇ ਇੱਕ ਵੀ। ਘਰ ਦੇ ਉਦੋਂ ਅੱਕੇ ਹੁੰਦੇ ਨੇ ਵੀ ਕੋਈ ਕੰਮ ਕਰ ਲਓ। ਹੁਣ ਉਹ ਕਹਿੰਦੇ ਕਿਹੜੇ ਕੰਮ ਕਰੀਏ ਹੁਣ ਅਸੀਂ, ਇੰਨੀ ਟੌਰ ਕੱਢ ਕੇ ਪੜ੍ਹੇ ਲਿਖੇ ਪੈਨ ਟੰਗ ਕੇ ਕਿਹੜਾ ਕੰਮ ਕਰ ਲਈਏ ਹੁਣ, ਦਿਹਾੜੀ ਸਾਡੇ ਤੋਂ ਨਹੀਂ ਹੁੰਦੀ। ਪੈਂਚਰ ਲਾਉਣੇ ਹੁਣ ਅਸੀਂ ਨਹੀਂ ਸਿੱਖ ਸਕਦੇ, ਹਲਵਾਈ ਦਾ ਕੰਮ ਅਸੀਂ ਨਹੀਂ ਸਿੱਖ ਸਕਦੇ, ਚੱਕੀ ਆਟੇ ਵਾਲੀ ਅਸੀਂ ਨਹੀਂ ਸਿੱਖ ਸਕਦੇ, ਹੁਣ ਅਸੀਂ ਕੋਈ ਕੰਮ ਹੀ ਨਹੀਂ ਸਿੱਖ ਸਕਦੇ। ਉਹ ਕਹਿੰਦੇ ਕੀ ਕਰੀਏ, ਵਿਹਲੇ ਵਿਚਾਰੇ ਨਸ਼ਿਆਂ ਕੰਨੀ ਜਾਂਦੇ ਆ। ਮੈਂ ਤਾਂ ਤਾਂ ਹੀ ਬਈ ਹੱਥ ਜੋੜ ਕੇ ਵਾਰੀ ਵਾਰੀ ਬੇਨਤੀ ਕਰਦਾ। ਅਤੇ ਇੱਕ ਆਖਰੀ ਗੱਲ, ਜਿਹੜੇ ਚਲੋ ਪੜ੍ਹ ਲਿਖ ਗਏ ਹੋ, ਜੇ ਕੁੜੀਆਂ ਪੜ੍ਹ ਲਿਖ ਗਈਆਂ ਬਈ, ਬਰਾਬਰ ਦੇ ਪੜ੍ਹੇ ਲਿਖੇ ਨਾਲ ਕੋਈ ਵਿਆਹ ਕਰਾਉਣ ਦਾ ਫਾਇਦਾ ਨਹੀਂ। ਜੇ ਤੁਸੀਂ ਪੜ੍ਹ ਲਿਖ ਗਏ ਹੋ, ਕੋਈ ਗੱਲ ਨਹੀਂ, ਪੜ੍ਹੀ ਲਿਖੀ ਕੁੜੀ ਦੇ ਚੱਕਰ 'ਚ ਨਾ ਪਾਓ, ਘੱਟ ਪੜ੍ਹੀ ਲਿਖੀ ਲੈ ਲਓ ਵੀਰੇ। ਜੇ ਤੁਹਾਡੇ ਚਾਰ ਰਿਸ਼ਤੇਦਾਰ ਆ ਗਏ, ਰੋਟੀ ਤਾਂ ਬਣਾ ਕੇ ਖਵਾ ਦੂਗੀ। ਜੇ ਬਾਹਲੀ ਪੜ੍ਹੀ ਲਿਖੀ ਮਿਲ ਗਈ, ਰੋਟੀ ਰਾਟੀ ਤਾਂ ਭੁੱਲ ਜਾਓ ਫਿਰ। ਫਿਰ ਤਾਂ ਤੁਹਾਨੂੰ ਐਂ ਕਹਿਣਾ ਪਊਗਾ ਰਿਸ਼ਤੇਦਾਰਾਂ ਨੂੰ ਵੀ ਬਾਈ ਚਾਹ ਬਣਾਈਏ। ਬਾਕੀ ਜਿਹੜੇ ਕੁੜੀਆਂ ਪੜ੍ਹ ਲਿਖ ਗਈਆਂ, ਜੇ ਘੱਟ ਪੜ੍ਹਿਆ ਲਿਖਿਆ ਮੁੰਡਾ ਮਿਲਦਾ, ਵਿਆਹ ਕਰਾ ਲਓ। ਕੰਮ ਕਾਰ ਕਰਕੇ ਖਵਾ ਤਾਂ ਦਊ, ਭਾਵੇਂ ਛੋਟਾ ਕੰਮ ਕਰੇ। ਵੈਸੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਇਹਨਾਂ ਨੂੰ ਲੱਗਦਾ ਹੁੰਦਾ ਵੀ ਕੰਮ ਛੋਟਾ। ਭਾਵੇਂ ਕੋਈ ਅਨਪੜ੍ਹਾਂ ਵਾਲਾ ਕੰਮ ਕਰੇ, ਰੁਪਈਏ ਜ਼ਰੂਰ ਕਮਾਊ ਅਤੇ ਰੋਟੀ ਵਧੀਆ ਖਵਾਊ। ਜੇ ਕਿਤੇ ਤੁਸੀਂ ਪੜ੍ਹੇ ਲਿਖੇ ਦੇ ਚੱਕਰ 'ਚ ਪੈ ਗਈਆਂ, ਉਹਦੇ ਵਿੱਚ ਇਕੱਲੀ ਟਾਈ ਲੱਗੀ ਹੋਣੀ ਆ, ਜੇਬ 'ਚ ਰੁਪਈਆ ਇੱਕ ਨਹੀਂ ਹੋਣਾ।